ਬੱਚਿਆਂ ਨੂੰ ਬੇਨਤੀ ਹੈ ਭਾਈ, ਵਿਚਾਲੇ ਨਾ ਆਓ ਤੇ ਜ਼ਿਆਦਾ ਕੁੜੀ ਕੁੜੀਆਂ ਦੇ ਵਿੱਚ ਉੱਥੇ ਬੰਨਣ ਲੱਗੇ।
ਖਵਾ ਸਕਦੇ ਹੋ। ਗੁਰੂ ਘਰ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਚੱਲ ਰਹੀ ਹੈ, ਉਸ ਕਾਰ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣਾ ਹੈ। ਭਾਵੇਂ ਤੁਸੀਂ ਕਣਕ ਲਿਖਵਾ ਦਿਓ, ਭਾਵੇਂ ਮਾਇਆ ਕਰਕੇ। ਇਹ ਸਾਰੀ ਸੰਗਤ ਨੂੰ ਬੇਨਤੀ ਹੈ ਜੋ ਆਪਣੇ ਘਰ ਘਰ ਜਾ ਕੇ ਗੁਰੂ ਸਾਹਿਬ ਦਰਸ਼ਨ ਦਿੰਦੇ ਆ। ਦਰਬਾਰ ਸਾਹਿਬ ਦਰਬਾਰ ਸਾਹਿਬ ਦੀ ਕਾਰ ਸੇਵਾ ਚੱਲ ਰਹੀ ਹੈ। ਇਹ ਸਿਰਫ ਇਕੱਲੇ ਪੰਜ ਚਾਰ ਜਾਣਿਆਂ ਦਾ ਕੰਮ ਨਹੀਂ ਹੁੰਦਾ, ਇਹ ਸਾਰੇ ਹੀ ਨਗਰ ਦਾ ਕੰਮ ਹੁੰਦਾ ਹੈ, ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਨੂੰ ਚਲਾਉਣਾ। ਸੋ ਬੇਨਤੀ ਹੈ, ਅੱਗੇ ਵਾਢੀਆਂ ਦੀ ਵਾਢੀਆਂ ਦਾ ਟਾਈਮ ਆਉਣਾ ਹੈ, ਤੁਸੀਂ ਕਣਕ ਵੀ ਲਿਖਵਾ ਸਕਦੇ ਹੋ, ਕੋਈ ਚਾਲੀ ਕਿਲੋ, ਕੋਈ ਕੁਆਂਟਲ, ਜਿੰਨੀ ਵੀ ਤੁਹਾਡੀ ਸਰਦਾ ਹੈ, ਮਾਇਆ ਕਰਕੇ ਵੀ, ਕਣਕਾਂ ਕਰਕੇ ਵੀ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਹਿੱਸਾ ਪਾਓ ਪਿਆਰਿਓ।
ਵਾਹਿਗੁਰੂ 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 ਵਾਹਿਗੁਰੂ। ਚਲੋ ਵਾਹਿਗੁਰੂ ਜੀ, ਚਲੋ ਤੁਰੇ ਚੱਲੋ ਜੀ।
ਵਾਹਿਗੁਰੂ ਵਾਹਿਗੁਰੂ। ਸੰਗਤ ਸਾਈਡ ਤੇ ਹੋ ਕੇ ਭਾਈ, ਸਾਰਿਆਂ ਨੇ ਸਤਿਗੁਰੂ ਪਾਤਸ਼ਾਹ ਨੂੰ ਨਮਸਕਾਰ ਕਰਨੀ ਹੈ। ਹਾਂਜੀ, ਕੋਈ ਨਹੀਂ, ਵਾਰੀ ਨਾ ਤੈਨੂੰ ਟਾਈਮ ਦੇਵਾਂਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪੜਾਂ ਨਹੀਂ ਬਾਬਾ ਜੀ, ਵੈਸੇ ਸੰਗਤ ਨੇ, ਸੰਗਤ ਕਾਫੀ, ਨਮਸਕਾਰ ਕਰਨੀ, ਸਮਾਂ ਲੱਗ ਜਾਣਾ, ਦੋ ਮਿੰਟ ਬਸ। ਵਾਹਿਗੁਰੂ। ਆਪਣੇ ਭੂਮੀ ਤੇ ਪੜਾਅ ਹੈ ਭਗਤੀ ਸੰਗਤ, ਜਿਹੜਾ ਆਪ ਜੀ ਨੂੰ ਬੇਨਤੀ ਹੈ ਕਿ ਪਹੁੰਚੋ ਉੱਥੇ। ਖੁੱਲ੍ਹੀ ਜਗ੍ਹਾ ਤੇ ਸਮਾਂ ਗੁਰਦੁਆਰਾ ਦੇ ਕੋਲ ਢਾਡੀ ਸਿੰਘਾਂ ਦੇ ਜਲ, ਗੱਤਕਾ ਪਾਰਟੀਆਂ ਦੇ ਜੌਹਰ। ਚਲੋ ਜੀ ਬਾਬਾ ਜੀ,
ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਜ ਕਾਰਜ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਨਾਲ ਚੱਲੋ, ਗੁਰੂ ਮਹਾਰਾਜ ਦੀ ਹਾਜ਼ਰੀ ਭਰੋ। ਅੱਗੇ ਪੜਾਵਾਂਗੇ ਆਪਾਂ ਗੱਤਕਾ ਪਾਰਟੀਆਂ ਦੇ ਜੌਹਰ ਵੇਖਾਂਗੇ ਤੇ ਗੁਰੂ ਕਾ ਖਾਲਸਾ ਰਾਗੀ ਢਾਡੀ ਸਿੰਘਾਂ ਪਾਸੋਂ ਸਰਵਣ ਕਰਾਂਗੇ। ਇਹ ਸਮਾਂ ਰੋਜ਼-ਰੋਜ਼ ਨਹੀਂ ਮਿਲਦਾ। ਕਰਮਾਂ ਵਾਲੇ ਆਪਾਂ ਸਾਰੇ ਰਲ ਮਿਲ ਕੇ ਸਤਿਗੁਰਾਂ ਦੇ ਅਵਤਾਰ ਦਿਹਾੜੇ ਮਨਾਉਂਦੇ ਆਂ। ਅਸੀਂ ਤਾਂ ਅੱਗੇ ਇੱਕ ਗੱਲ ਵਿਚਾਰੀ ਸੀ ਕਿ ਆਪਣੇ ਨਗਰ ਦੇ ਵੀ ਗੱਤਕਾ ਪਾਰਟੀ ਵਾਲੇ ਸਿੰਘ ਆਪਣੇ ਗੁਆਂਢ ਪਿੰਡ ਤੋਂ ਪਹੁੰਚਦੇ ਆ। ਇਹਨਾਂ ਸਿੰਘਾਂ ਦੀ ਸੰਗਤ ਕਰਕੇ ਆਪਣੇ ਪਿੰਡ ਦੇ ਬੱਚਿਆਂ ਨੂੰ ਵੀ ਉਤਸ਼ਾਹ ਕਰਦੇ ਆ ਤੇ ਇਹਨਾਂ ਦੇ ਵੀ।
ਵਾਹਿਗੁਰੂ। ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਸਿੰਘਾਂ ਵੀਰਾਂ ਦਾ, ਜਿਨ੍ਹਾਂ ਨੇ ਸਿੰਘਾਂ ਨੂੰ ਸੇਵਾ ਦਿੱਤੀ ਹੈ। ਤੇ ਨਾਲ ਨਾਲ ਗੱਤਕੇ ਦੇ ਸੰਤ ਸੰਗਤਾਂ ਦੀ ਜਸ ਗਾਈ ਹੈ ਤੇ ਨਾਲ ਨਾਲ ਦੀ ਗੱਤਕੇ ਸੁਣਾਉਂਦੇ ਆ। ਤੁਸੀਂ ਉਹਨਾਂ ਨੂੰ ਪਿਆਰ ਦਿੱਤਾ ਸਤਿਕਾਰ ਕਰਦੇ ਹੋ।
ਜਿਹੜਾ ਕਰੂਗਾ ਤੇਰੀਆਂ ਰੀਸਾਂ, ਪੁੱਤਰਾਂ ਦੇ ਦਾਨੀਆਂ ਗੁਰਾ। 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 ਕਰੂਗਾ ਤੇਰੀਆਂ ਰੀਸਾਂ, ਪੁੱਤਰਾਂ ਦੇ ਦਾਨੀਆਂ ਗੁਰਾ। ਜਿਹੜਾ ਕਰੂਗਾ ਤੇਰੀਆਂ ਰੀਸਾਂ, ਪੁੱਤਰਾਂ ਦੇ ਦਾਨੀਆਂ ਗੁਰਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ।
ਐਸਾ ਗੁਰੂ ਜੀ ਖਾਲਸੇ ਦਾ, ਐਸਾ ਗੁਰੂ ਜੀ ਖਾਲਸੇ ਦਾ, ਐਸਾ ਗੁਰੂ ਜੀ ਖਾਲਸੇ ਦਾ, ਐਸਾ ਗੁਰੂ ਜੀ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਰਾਜਾ ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ। ਜੋਗੀ ਤੇ ਫਕੀਰ ਨਿਮਾਣਾ, ਐਸਾ ਗੁਰੂ ਖਾਲਸੇ ਦਾ।
ਬਹੁਤ ਸੋਹਣਾ ਸਜਾਇਆ ਸੀ। ਇਸ ਪੜਾਅ ਵਾਲੇ ਵੀਰਾਂ ਨੇ ਵੀ ਬਹੁਤ ਸੋਹਣਾ ਗੁਰੂ ਸਾਹਿਬ ਦੇ ਜੋ ਪਾਲਕੀ ਸਾਹਿਬ ਹੈ ਰੋਕਣ ਵਾਸਤੇ ਬਹੁਤ ਸੋਹਣਾ ਸਜਾਇਆ ਹੈ। ਬਹੁਤ ਬਹੁਤ ਧੰਨਵਾਦ ਹੈ ਇਸ ਪੜਾਅ ਵਾਲੀ ਸੰਗਤ ਦਾ, ਜਿਨ੍ਹਾਂ ਵੀਰਾਂ ਨੇ ਇੰਨਾ ਉਪਰਾਲਾ ਕਰਕੇ ਤੇ ਗੁਰੂ ਸਾਹਿਬ ਦੀ ਸਜਾਵਟ ਕੀਤੀ ਹੈ। ਬਹੁਤ ਬਹੁਤ ਧੰਨਵਾਦ ਹੈ। ਚਲੋ ਜੀ ਚਲੋ, ਥੋੜਾ ਜਿਹਾ ਅੱਗੇ ਹੋਰ ਕਰ ਵੀ ਗੱਡੀ। ਬਹੁਤ ਬਹੁਤ ਧੰਨਵਾਦ ਹੈ ਸੰਗਤ ਦਾ। ਆਓ ਜੀ, ਆਪਾਂ ਇਸ ਕਾਰ ਸੇਵਾ ਦੇ ਵਿੱਚ ਹਿੱਸਾ ਪਾਈਏ ਜਿੰਨਾ ਵੀ ਹੋ ਸਕਦਾ।
ਵਾਹਿਗੁਰੂ ਵਾਹਿਗੁਰੂ। ਪਾਲਕੀ ਆਪਣਾ ਟੈਂਟ ਦੇ ਥੱਲੇ ਲਾ ਲੈ ਜਮਾ।
ਅੱਛਾ, ਦਰੀ ਅੱਗੇ ਨੂੰ ਕਰ ਲਓ, ਥੋੜਾ ਜਿਹਾ ਅੱਗੇ ਨੂੰ।
ਹਾਂ, ਦਰੀ ਅੱਗੇ ਕਰੋ।
ਅਭੀ ਰਨ ਬੇਨਤੀ, ਥੋੜਾ ਦਰੀ ਅੱਗੇ ਕਰੋ ਜੀ, ਕਿਉਂਕਿ ਇੱਥੇ ਟਰੈਕਟਰ ਦੇ ਟਾਇਰ ਆ ਜਾਣੇ ਆ। ਇੱਥੋਂ ਪੜਾਅ ਵਾਲੀ ਸੰਗਤ ਨੂੰ ਬੇਨਤੀ ਹੈ ਵੀ ਦੋ ਗੱਡੇ ਲਿਆਓ, ਪੰਜ ਪਿਆਰੇ ਸਾਹਿਬਾਨਾਂ ਲਈ ਰੋਕਣ ਵਾਸਤੇ ਦੋ ਗੱਡੇ ਲਿਆਓ। ਗੱਡੇ ਪਏ ਹੋਣੇ ਆ ਇੱਥੇ, ਗੱਡੇ ਚੱਕ ਲਿਓ ਜੀ। ਆਉਣ ਦੇ ਜੀ, ਆਉਣ ਦਿਓ,
ਚਲੋ ਦਰੀ ਦੇ ਨਾਲ ਲਾ ਦੇ ਟਾਇਰ ਜੀ।
ਆਉਣ ਦਿਓ ਜੀ।
ਇੱਕ ਇੱਕ ਕਵਿਤਾ ਲਾ ਦੇ ਜੀ, ਫਿਰ ਉਹ ਨਾਲ ਜਦ ਉੱਧਰ ਟਾਈਮ ਦੇ ਦਾਂਗੇ।
ਇੱਕ ਮਿੰਟ, ਠੀਕ ਹੈ ਜੀ, ਠੀਕ ਹੈ,
ਇੱਥੇ ਪਹੁੰਚ ਜੂ ਸੰਗਤ, ਬਹਿ ਜੂਗੀ।
ਇੱਕ ਮਿੰਟ।
ਸੰਗਤ ਨੂੰ ਬੇਨਤੀ ਆ ਭਾਈ, ਆਸੇ ਪਾਸੇ ਅੱਗੇ ਜਾ ਕੇ ਬੈਠਣ ਦੀ ਕਿਰਪਾਲਤਾ ਕਰੋ। ਆ ਸੰਗਤ ਨੂੰ ਬੇਨਤੀ ਆ, ਅੱਗੇ ਹੋ ਜਾਓ ਭਾਈ, ਟਰੈਕਟਰ ਸਾਊਂਡ ਵਾਲਾ ਟਰੈਕਟਰ ਅੱਗੇ ਕਰਨਾ ਹੈ।
ਭੈਣੋ ਅੱਗੇ ਆ ਜਾਓ। ਭੈਣਾਂ ਨੂੰ ਬੇਨਤੀ, ਜਿੱਥੇ ਪੜਾਅ ਹੁੰਦਾ ਉੱਥੇ ਆਪਦੇ ਆਪ ਹੀ ਅੱਗੇ ਅੱਗੇ ਬਹਿ ਜਾ ਕਰੋ।
ਆ ਥੋੜਾ ਜਿਹਾ ਸਸਤਰਾ ਟਰੈਕਟਰ ਥੋੜਾ ਜਿਹਾ ਅੱਗੇ ਨੂੰ ਕਰ ਲਓ ਤਾਂ ਕਿ ਆਪਾਂ ਥੋੜਾ ਲੰਬਾਈ 'ਚ ਖੜ ਸਕੀਏ, ਸੰਗਤ ਜ਼ਿਆਦਾ। ਟਰੈਕਟਰ ਥੋੜਾ ਜਿਹਾ ਅੱਗੇ ਨੂੰ ਕਰ ਦਿਓ। ਆ ਸਾਊਂਡ ਵਾਲੀ ਗੱਡੀ ਵੀ ਉੱਧਰ ਨਾਲ ਜੇ ਨੂੰ ਕਰ ਲਓ ਵੀ, ਟਰੈਕਟਰ ਦੇ ਥੋੜਾ ਨੇੜੇ ਰੱਖੋ ਕਿਉਂਕਿ ਆਵਾਜ਼ ਜ਼ਿਆਦਾ ਇੱਧਰ ਹੋਣੀ ਆ। ਟਰੈਕਟਰ ਅੱਗੇ ਕਰੀ ਵੀਰ। ਆ ਜਿਹੜਾ ਬਿਜਲੀ ਵਾਲਾ ਬਕਸਾ ਭੈਣੋ, ਇਹ ਤੋਂ ਦੇਖ ਕੇ ਥੋੜਾ ਜਿਹਾ ਤੋਂ ਦੂਰ ਰਹੋ। ਆ ਲਾਈਟ ਵਾਲੇ ਬਕਸੇ ਤੋਂ ਦੂਰ ਰਿਹਾ ਕਰੋ।
ਆ ਸੰਗਤ ਅੱਗੇ ਹੋ ਜਾਓ ਭਾਈ, ਟਰੈਕਟਰ ਨੂੰ ਸਾਈਡ ਦੇ ਦਿਓ,
ਅੱਗੇ ਨੂੰ ਲੰਘਿਓ ਭੈਣੋ, ਅੱਗੇ ਨੂੰ। ਭੈਣਾਂ ਨੂੰ ਬੇਨਤੀ ਅੱਗੇ ਨੂੰ ਲੰਘ ਜਾਓ। ਆ ਵੀਰਾਂ ਨੂੰ ਬੇਨਤੀ ਆ, ਤੁਸੀਂ ਵੀ ਇੱਧਰ ਨੂੰ ਆ ਜਾਓ। ਅੱਗੇ ਨੂੰ ਲੰਘਿਓ ਜੀ, ਅੱਗੇ ਨੂੰ ਭੈਣੋ ਲੰਘਿਓ।
ਉਹ ਸਾਈਡ ਦਿਓ, ਸਾਈਡ
ਆਉਣ ਦਿਓ ਜੀ ਪਾਲਕੀ ਸਾਹਿਬ ਅੱਗੇ ਨੂੰ।
ਸਾਈਡ ਤੇ ਹੋ ਜਾਓ,
ਠੀਕ ਹੈ ਜੀ। ਭੈਣੋ ਲੰਘਿਓ ਅੱਗੇ ਨੂੰ।
ਆ ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ।
ਜਿੱਥੇ ਗੁਰੂ ਸਾਹਿਬ ਲਈ ਇੰਨੇ ਸਤਿਕਾਰ ਵਜੋਂ ਡੈਕੋਰੇਸ਼ਨ ਕੀਤੀ ਹੈ, ਟੈਂਟ ਲਾਇਆ, ਉੱਥੇ ਨਾਲ ਨਾਲ ਸੰਗਤ ਲਈ ਬਦਾਣੇ ਦਾ ਲੰਗਰ ਤਿਆਰ ਕੀਤਾ। ਬਹੁਤ ਬਹੁਤ ਧੰਨਵਾਦ ਹੈ ਇੱਥੋਂ ਦੀ ਪੜਾਅ ਵਾਲੀ ਸੰਗਤ ਦਾ। ਆਉਣ ਵਾਲਾ ਸਮਾਂ ਬਾਬਾ ਜੀ ਦੱਸਣਗੇ।
ਬਾਬਾ ਕਾਲਾ ਸਿੰਘ ਉਹ ਦੱਸਣਗੇ ਔਰ ਅਗਲਾ ਪ੍ਰੋਗਰਾਮ ਜਿਵੇਂ ਵੀ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਰੇ ਪੜਾਅ ਵਾਲੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਰਲ ਮਿਲ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਬੜੀ ਸੋਹਣੀ ਡੈਕੋਰੇਸ਼ਨ ਕੀਤੀ ਹੈ ਔਰ ਸੰਗਤਾਂ ਦੀ ਸੇਵਾ ਵਾਸਤੇ ਚਾਹ ਪਾਣੀ ਬਦਾਣੇ ਦਾ ਪ੍ਰਬੰਧ ਕੀਤਾ ਹੈ। ਸਾਰੀਆਂ ਸੰਗਤਾਂ ਨੂੰ ਸਭ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਦੇ ਅਵਤਾਰ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਸਤਿਗੁਰੂ ਰਹਿਮਤ ਕਰਨ, ਹਰ ਸਾਲ ਇਸੇ ਤਰ੍ਹਾਂ ਸਾਰਾ ਨਗਰ ਜੁੜ ਕੇ ਸਤਿਗੁਰਾਂ ਦੀ ਸੇਵਾ ਗੁਰਪੁਰਬ ਮਨਾਉਣ ਦਾ ਸਤਿਗੁਰੂ ਪਾਤਸ਼ਾਹ ਉਤਸ਼ਾਹ ਬਖਸ਼ਿਸ਼ ਕਰਦੇ ਰਹਿਣ। ਸੋ ਹੁਣ ਬੇਨਤੀ ਹੈ, ਸਭ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਵੀਰ ਜੀ ਢਾਡੀ ਸਿੰਘ, ਇਹਨਾਂ ਵੱਲੋਂ ਇੱਕ ਕਵਿਤਾ, ਉਸ ਤੋਂ ਬਾਅਦ ਇੱਕ ਬੱਚੀ ਵੱਲੋਂ ਕਵਿਤਾ ਬੋਲੀ ਜਾਣੀ ਹੈ ਤੇ ਨਾਲ ਦੀ ਨਾਲ ਫਿਰ ਗੱਤਕਾ ਪਾਰਟੀ ਨੂੰ ਭਾਈ ਸਮਾਂ ਦਿੱਤਾ ਜਾਣਾ ਹੈ। ਸੰਗਤਾਂ ਨੂੰ ਬੇਨਤੀ ਹੈ, ਬੈਠੋ, ਬੈਠ ਕੇ ਚਾਹ ਛਕੋ, ਬਦਾਣਾ ਛਕੋ, ਗੁਰੂ ਦਾ ਲੰਗਰ ਭਾਈ ਬੈਠ ਕੇ ਛਕਿਆ ਜਾਂਦਾ ਹੈ। ਕਿਰਪਾ ਕਰਕੇ ਪ੍ਰੇਮ ਦੇ ਨਾਲ ਤੁਹਾਨੂੰ ਛਕਾਉਣ ਵਾਸਤੇ ਸੰਗਤ ਦੇ ਵਾਸਤੇ ਸੇਵਾਦਾਰਾਂ ਨੇ ਇਹ ਪ੍ਰਬੰਧ ਕੀਤਾ ਹੈ। ਪ੍ਰੇਮ ਦੇ ਨਾਲ ਬੈਠ ਕੇ ਚਾਹ ਛਕੋ, ਬਦਾਣਾ ਛਕੋ ਤੇ ਨਾਲ ਨਾਲ ਕਵਿਤਾ ਸਰਵਣ ਕਰੋ।
ਭੈਣੋ ਬੈਠੋ। ਲੰਗਰ ਵਰਤਾਉਣ ਵਾਲੇ ਵੀਰਾਂ ਨੂੰ ਬੇਨਤੀ, ਦੋ ਕੁ ਮਿੰਟ ਰੁਕੋ ਜੀ। ਆ ਭੈਣੋ ਬੈਠੋ, ਕਿਰਪਾ ਕਰਕੇ ਬੈਠੋ ਜੀ। ਪਿਆਰ ਤੇ ਸਤਿਕਾਰ, ਜਿਵੇਂ ਤੁਸੀਂ ਸਵੇਰ ਤੋਂ ਲੈ ਕੇ ਨਾ ਪਾਲਕੀ ਸਾਹਿਬ ਦੇ ਨਾਲ ਨਾਲ ਚੱਲ ਰਹੇ ਹੋ, ਹੁਣ ਤੁਸੀਂ ਬੈਠੋ, ਪੜਾਅ ਦੇ ਵਿੱਚ ਬੈਠਣ ਦੀ ਕੋਸ਼ਿਸ਼ ਕਰਿਆ ਕਰੋ।
ਵਾਹਿਗੁਰੂ
ਨਾਲੇ ਤਾਂ ਥੱਕਦੇ ਨਹੀਂ, ਨਾਲੇ ਆਪਾਂ ਬਹਿ ਕੇ ਪਿਆਰ ਤੇ ਸਤਿਕਾਰ ਦੇ ਨਾਲ ਲੰਗਰ ਛਕਾਂਗੇ। ਬੈਠੋ ਭੈਣੋ, ਸਾਰੇ ਬੈਠੋ।
ਵਾਹਿਗੁਰੂ।
ਸਾਰੇ ਭੈਣੇ ਬੇਨਤੀ ਪ੍ਰਵਾਨ ਕਰੋ, ਭੈਣੋ ਬੈਠੋ, ਪਾਲਕੀ ਸਾਹਿਬ ਕੋਲੋਂ ਵੀ ਬੈਠੋ, ਬੈਠੋ ਜੀ ਬੈਠੋ, ਨਾਲੇ ਵਰਤਾਉਣ ਵਾਲਿਆਂ ਨੂੰ ਸੌਖਾ ਹੋ ਜਾਂਦਾ। ਕਿਰਪਾ ਕਰਕੇ ਬੈਠੋ ਪਿਆਰਿਓ। ਆ ਪਾਲਕੀ ਸਾਹਿਬ ਦੇ ਬਰਾਬਰ ਭੈਣਾਂ ਖੜੀਆਂ, ਬੈਠੋ ਭੈਣੋ। ਮੈਂ ਆਪ ਜੀ ਨੂੰ ਬੇਨਤੀ ਕਰ ਰਿਹਾ, ਕਿਰਪਾ ਕਰਕੇ ਬੈਠੋ ਭੈਣੋ, ਬੈਠੋ। ਬਹੁਤ ਸਿਆਣੇ ਹੋ, ਬਹੁਤ ਵਧੀਆ ਤੁਹਾਡਾ ਸਵੇਰ ਤੋਂ ਲੈ ਕੇ ਵਧੀਆ ਤੁਸੀਂ ਨਾਲ ਨਾਲ ਪਾਲਕੀ ਸਾਹਿਬ ਦੇ ਹਰ ਜਸ ਕੀਰਤਨ ਸੁਣਦੇ ਆ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਸੋ ਬੇਨਤੀ ਹੈ, ਪ੍ਰਵਾਨ ਕਰੋ ਬੇਨਤੀ, ਬੈਠੋ, ਰੌਲਾ ਨਾ ਪਾਓ। ਹਾਂਜੀ ਬਾਬਾ ਜੀ।
ਗੁਰੂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਮਹਾਨ ਨਗਰ ਕੀਰਤਨ ਪੰਜ ਪਿਆਰੇ ਗੁਰੂ ਸਿੰਘ ਸਾਹਿਬਾਨਾਂ ਦੀ ਅਗਵਾਈ ਹੇਠ ਆਪਣੇ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਇਸ ਮਨੇਰ ਪੜਾਅ ਤੇ ਪਹੁੰਚਿਆ ਹੈ। ਸੋ ਇਸ ਪੜਾਅ ਵਾਲੀ ਸੰਗਤਾਂ ਵੱਲੋਂ ਚਾਹ ਪਾਣੀ ਦੇ ਲੰਗਰ, ਭੁਜੀਏ ਬਦਾਮੇ ਦੇ ਲੰਗਰ ਸਜਾ ਕੇ ਸੰਗਤਾਂ ਦੇ ਲਈ ਤਿਆਰ ਕੀਤੇ ਗਏ ਹਨ। ਇਸ ਪੜਾਅ ਵਾਲੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਆ ਪਿੱਛੇ ਲਿਆ ਬਈ ਬਦਾਣਾ ਤੇ ਰਾਗੀ ਸਿੰਘਾਂ ਵਾਸਤੇ।
ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀਓ,
ਬੱਚੀ ਹੈਲੋ, ਬਦਾਣੇ ਵਾਲੇ ਸਿੰਘਾਂ,
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਸ ਮਾਤ ਲੋਕ ਦੀ ਧਰਤੀ ਦੇ ਉੱਤੇ ਆਉਣ ਤੋਂ ਪਹਿਲਾਂ
ਡਾਕਟਰ ਸਾਹਿਬ ਆ ਪਿੱਛੇ ਲਿਆਓ ਇੱਧਰ ਰਾਗੀ ਸਿੰਘਾਂ ਵਾਸਤੇ।
ਇਸ ਮਾਤ ਲੋਕ ਦੀ ਧਰਤੀ ਤੇ ਆਉਣ ਤੋਂ ਪਹਿਲਾਂ ਅਕਾਲ ਪੁਰਖ ਪ੍ਰਭੂ ਨੇ ਦੁਸ਼ਮਣਾਂ ਨੂੰ ਕਿਹਾ, ਆਏ ਦੁਸ਼ਮਣ, ਤੇ ਮਾਤ ਲੋਕ ਦੀ ਧਰਤੀ ਤੇ ਜਾ। ਅਤੇ ਉਸ ਵਕਤ ਇਤਿਹਾਸਕਾਰਾਂ ਨੇ ਲਿਖਿਆ ਕਿ ਦੁਸ਼ਮਣਾਂ ਨੇ ਅਕਾਲ ਪੁਰਖ ਪ੍ਰਭੂ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆ, ਹੁਕਮ ਨੂੰ ਮੰਨਦਿਆਂ ਹੋਇਆ ਬਾਈ ਦਸੰਬਰ ਸੋਲਾਂ ਸੌ ਛਿਆਹਠ ਵਾਲੇ ਦਿਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਗੜ੍ਹ ਵਿਖੇ ਅਤੇ ਮਾਤਾ ਗੁਜਰ ਕੌਰ ਜੀ ਦੀ ਪਵਿੱਤਰ ਕੁੱਖ ਨੂੰ ਭਾਗ ਲਾਉਂਦਿਆਂ ਹੋਇਆ, ਜਿਸ ਗ੍ਰਹਿ ਦੇ ਵਿੱਚ ਮੈਨੂੰ ਭੇਜਣੇ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੌਵੇਂ ਪਾਤਸ਼ਾਹ ਨੇ ਛੱਬੀ ਸਤਾਈ ਸਾਲ ਬਾਬੇ ਬਕਾਲੇ ਦੀ ਧਰਤੀ ਤੇ ਬੈਠ ਕੇ ਤਪੱਸਿਆ ਕੀਤੀ ਹੈ। ਆਏ ਦੁਸ਼ਟ ਦਮਨੋ, ਮੈਂ ਤੈਨੂੰ ਉਸ ਗ੍ਰਹਿ ਦੇ ਵਿਖੇ ਭੇਜਣਾ ਹੈ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਬਾਈ ਦਸੰਬਰ ਸੋਲਾਂ ਸੌ ਛਿਆਹਠ ਵਾਲੇ ਦਿਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਵਿੱਤਰ ਗ੍ਰਹਿ ਵਿਖੇ ਮਾਤਾ ਗੁਜਰੀ ਜੀ ਦੀ ਕੁੱਖ ਨੂੰ ਭਾਗ ਲਾਉਂਦਾ ਹੋਇਆ, ਜਿਵੇਂ ਪਟਨੇ ਸ਼ਹਿਰ ਦੀ ਧਰਤੀ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ, ਉਸ ਵੇਲੇ ਦੀਆਂ ਲਾਈਨਾਂ ਉਹ ਸਰਵਣ ਕਰੋ ਜੀ।
ਪਟਨੇ ਅੰਦਰ ਪ੍ਰਗਟੇ ਦਸ਼ਮੇਸ਼ ਪਿਆਰੇ, ਪਟਨੇ ਅੰਦਰ ਪ੍ਰਗਟੇ ਦਸ਼ਮੇਸ਼ ਪਿਆਰੇ। ਸਾਡੇ ਬਹੁਤ ਹੀ ਸਨਮਾਨ ਤੇ ਸਤਿਕਾਰਯੋਗ ਪ੍ਰਧਾਨ ਸਰਦਾਰ ਬਾਰੂ ਸਿੰਘ ਜੀ, ਉਹਨਾਂ ਵੱਲੋਂ ਢਾਡੀ ਜਥੇ ਦਾ ਸਨਮਾਨ ਕਰਦਿਆਂ ਹੋਏ ਸੌ ਰੁਪਏ ਭੇਜਿਆ ਗਿਆ ਹੈ। ਅਤੇ ਸਾਡੇ ਬਹੁਤ ਹੀ ਸਨਮਾਨ ਤੇ ਸਤਿਕਾਰਯੋਗ ਸਰਦਾਰ ਬੂਟਾ ਸਿੰਘ ਜੀ, ਉਹਨਾਂ ਵੱਲੋਂ ਢਾਡੀ ਜਥੇ ਨੂੰ ਪੰਜਾਹ ਰੁਪਏ ਭੇਜੇ ਗਏ ਨੇ। ਅਤੇ ਹੋਰ ਵੀ ਨੌਜਵਾਨ ਵੀਰਾਂ ਵੱਲੋਂ, ਸਿੱਖ ਸਰਦਾਰਾਂ ਵੱਲੋਂ, ਜਥੇਦਾਰਾਂ ਵੱਲੋਂ ਮਾਣ ਸਤਿਕਾਰ ਕੀਤਾ ਗਿਆ ਹੈ। ਗੁਰ ਇਤਿਹਾਸ ਢਾਡੀ ਵਾਰਾਂ ਦਾ ਸਨਮਾਨ ਕੀਤਾ ਗਿਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜਿਨ੍ਹਾਂ ਖਜ਼ਾਨਿਆਂ ਦੇ ਵਿੱਚੋਂ ਮਾਇਆ ਅਰਦਾਸਾਂ ਕਰਵਾਈਆਂ ਜਾ ਰਹੀਆਂ ਹਨ ਅਤੇ ਨਾਲ ਨਾਲ ਜਿੱਥੇ ਢਾਡੀ ਜਥਾ ਗੁਰ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰ ਰਿਹਾ ਹੈ, ਉੱਥੇ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਵਾਸਤੇ ਜੋ ਸਾਡੇ ਵੀਰਾਂ ਵੱਲੋਂ ਕਾਪੀਆਂ ਲੈ ਕੇ ਮਾਇਆ ਲਿਖ ਰਹੇ ਨੇ, ਉਹਨਾਂ ਨੂੰ ਵੀ ਵੱਧ ਤੋਂ ਵੱਧ ਮਾਇਆ ਲਿਖਵਾਓ, ਕਣਕ ਲਿਖਵਾਓ। ਅਤੇ ਜਿਨ੍ਹਾਂ ਨੇ ਢਾਡੀ ਵਾਰਾਂ ਦਾ ਗੁਰ ਇਤਿਹਾਸ ਦਾ ਸਨਮਾਨ ਕਰਨਾ, ਉਹ ਢਾਡੀ ਜਥੇ ਨੂੰ ਸਨਮਾਨ ਕਰੋ। ਅਤੇ ਜਿਨ੍ਹਾਂ ਨੇ ਗੁਰੂ ਘਰ ਵਾਸਤੇ ਮਾਇਆ ਲਿਖਵਾਉਣੀ ਹੈ, ਉਹ ਸਾਡੇ ਕਾਪੀ ਵਾਲੇ ਵੀਰਾਂ ਨੂੰ ਮਖ ਮਾਇਆ ਲਿਖਵਾ ਸਕਦੇ ਹਨ। ਅਤੇ ਸਾਡੇ ਬਹੁਤ ਹੀ ਸਨਮਾਨ ਤੇ ਸਤਿਕਾਰਯੋਗ ਬਹੁਤ ਹੀ ਮਾਨ ਸਨਮਾਨ ਭੇਜਿਆ ਗਿਆ ਹੈ ਸਾਡੇ ਪੰਜ ਪਿਆਰੇ ਸਿੰਘ ਸਾਹਿਬਾਨਾਂ ਵੱਲੋਂ ਢਾਡੀ ਜਥੇ ਨੂੰ ਪੰਜਾਹ ਰੁਪਏ ਜੋ ਕਿ ਹਰ ਸਟੇਜ ਦੇ ਉੱਤੇ ਮਾਨ ਸਨਮਾਨ ਭੇਜਦੇ ਹਨ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਕਿ ਪਿੰਡ ਰੱਲੇ ਤੋਂ ਹੈੱਡ ਗ੍ਰੰਥੀ ਬਾਬਾ ਮੇਜਰ ਸਿੰਘ ਜੀ, ਉਹਨਾਂ ਨੇ ਵੀ ਢਾਡੀ ਜਥੇ ਨੂੰ ਪੰਜਾਹ ਰੁਪਏ ਭੇਜੇ ਹਨ, ਸਨਮਾਨ ਭੇਜਿਆ ਗਿਆ ਹੈ। ਸੋ ਸਾਰੀਆਂ ਹੀ ਸੰਗਤਾਂ ਦਾ ਅਤੇ ਸਾਡੇ ਜੋ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਪਾਲਕੀ ਸਾਹਿਬ ਦੇ ਵਿੱਚ ਸੇਵਾ ਨਿਭਾ ਰਹੀਆਂ ਸਮੂਹ ਸੰਗਤਾਂ ਵੱਲੋਂ ਢਾਡੀ ਜਥੇ ਨੂੰ ਬੇਅੰਤ ਆਸ਼ੀਰਵਾਦ ਭੇਜਿਆ ਗਿਆ ਹੈ। ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਟਨੇ ਦੀ ਧਰਤੀ ਦੇ ਉੱਤੇ ਅਵਤਾਰ ਧਾਰਨ ਕੀਤਾ, ਉਸ ਵੇਲੇ ਦੀਆਂ ਲਾਈਨਾਂ ਹਰਵਿੰਦਰ ਸਿੰਘ ਬੱਗਾ ਜੋਈਆਂ ਦਾ ਢਾਡੀ ਜਥਾ ਹੈ ਇਹ ਬੋਲ ਕਰ ਰਿਹਾ ਜੀ। ਮਾਤਾ ਗੁਜਰੀ ਸਾਹਿਬ ਨੂੰ ਅੱਜ ਮਿਲਣ ਵਧਾਈਆਂ, ਮਾਤਾ ਗੁਜਰੀ ਸਾਹਿਬ ਨੂੰ ਅੱਜ ਮਿਲਣ ਵਧਾਈਆਂ, ਨੇੜੋਂ ਸੰਗਤਾਂ ਦਰਸ਼ਨ ਨੂੰ ਆਈਆਂ, ਦੂਰੋਂ ਨੇੜੋਂ ਸੰਗਤਾਂ ਦਰਸ਼ਨ ਨੂੰ ਆਈਆਂ। ਗੁਜਰੀ ਸਾਹਿਬ ਦੇ ਅੱਖੀਆਂ ਦੇ ਤਾਰੇ, ਪਟਨੇ ਅੰਦਰ ਪ੍ਰਗਟੇ ਦਸ਼ਮੇਸ਼ ਪਿਆਰੇ, ਪਟਨੇ ਅੰਦਰ ਪ੍ਰਗਟੇ ਦਸ਼ਮੇਸ਼ ਪਿਆਰੇ। ਧਰਤੀ ਪਟਨੇ ਸਾਹਿਬ ਦੀ ਦੁਨੀਆ ਗੁਲਜ਼ਾਰਾਂ, ਧਰਤੀ ਪਟਨੇ ਸਾਹਿਬ ਦੀ ਦੁਨੀਆ ਗੁਲਜ਼ਾਰਾਂ, ਚਮਕਾਂ ਮਾਰਦੀ ਸੋਨੇ ਦੀਆਂ ਤਾਰਾਂ, ਬਿਜਲੀ ਚਮਕਾਂ ਮਾਰਦੀ ਸੋਨੇ ਦੀਆਂ ਤਾਰਾਂ, ਕੀਤੀ ਰੋਸ਼ਨੀ ਅੱਖੀਆਂ ਦੇ ਤਾਰੇ, ਪਟਨੇ ਅੰਦਰ ਪ੍ਰਗਟੇ ਦਸ਼ਮੇਸ਼ ਪਿਆਰੇ, ਪਟਨੇ ਅੰਦਰ ਪ੍ਰਗਟੇ ਦਸ਼ਮੇਸ਼ ਪਿਆਰੇ। ਨਿੱਕੀਆਂ ਪਾਉਣਾ ਵਗ ਪਈਆਂ ਸਭ ਆਸੇ ਪਾਸੇ, ਨਿੱਕੀਆਂ ਪਾਉਣਾ ਵਗ ਪਈਆਂ ਸਭ ਆਸੇ ਪਾਸੇ, ਪਾਸੇ ਮੇਖਲਾ ਰੰਗ ਤਮਾਸ਼ੇ, ਖੁਸ਼ੀਆਂ ਦਾ ਵਰਸੇ ਮੇਲਾ ਰੰਗ ਤਮਾਸ਼ੇ, ਆਸੇ ਪਾਸੇ ਝੂਮਦੇ ਸਭ ਮਹਿਲ ਮਨਾਰੇ, ਪਟਨੇ ਅੰਦਰ ਪ੍ਰਗਟੇ ਦਸ਼ਮੇਸ਼ ਪਿਆਰੇ, ਪਟਨੇ ਅੰਦਰ ਪ੍ਰਗਟੇ ਦਸ਼ਮੇਸ਼ ਪਿਆਰੇ।
ਵਾਹਿਗੁਰੂ।
ਉਹ ਖੜਾ ਰਹਿਣਾ ਦੋ ਮਿੰਟ, ਸਮਝਦਾਰ ਬੰਦਾ ਇੱਧਰ ਕਿਤੇ ਲੰਘੂਗਾ ਨਾ। ਇੱਥੇ ਹੀ ਰੋਕ ਲਾ ਕੇ ਜਾਣਾ।
ਭਰੀਆਂ ਮੰਗਲ ਗਾਉਂਦੀਆਂ ਅਰਸ਼ਾਂ ਤੋਂ ਆ ਕੇ, ਭਰੀਆਂ ਮੰਗਲ ਗਾਉਂਦੀਆਂ ਅਰਸ਼ਾਂ ਤੋਂ ਆ ਕੇ, ਮਨਾਉਂਦੇ ਫੁੱਲ ਵਰਸਾ ਕੇ, ਮਨਾਉਂਦੇ ਫੁੱਲ ਵਰਸਾ ਕੇ, ਬੋਲ ਰਾਤ ਨੂੰ ਦੁਨੀਆ ਵਿੱਚ ਸਾਰੇ।
ਇਹਦਾ ਮੈਂ ਕਿਹਾ ਜਿਹੜਾ ਕੁਝ ਬਣਨਾ ਸੀ ਬਣ ਗਿਆ ਇਹਦਾ। ਹਾਂ।
ਪਿਆਰੇ ਪਟੜੇ ਅੰਦਰ ਪ੍ਰਗਟੇ ਦਸ਼ਮੇਸ਼ ਪਿਆਰੇ।
ਬੈਠਣ ਦਾ ਇਹ ਚੀਜ਼ਾਂ ਦਾ ਆਪਾਂ ਬਚਾਅ ਰੱਖਣਾ ਹੈ। ਸੋਸ਼ਲ ਮੀਡੀਆ ਅੱਜ ਕੱਲ੍ਹ ਹਰੇਕ ਦੀ ਜੇਬ 'ਚ ਹੈ, ਕਿਉਂਕਿ ਅਗਲਾ ਚੱਕ ਕੇ ਨਾਲ ਦੀ ਨਾਲ ਵੀਡੀਓ ਦੀ ਪਾ ਦਿੰਦਾ, ਫਿਰ ਕਮੈਂਟ ਕਰਨ ਵਾਲੇ ਵੀ ਆਪਣੇ ਵਰਗੇ ਬੈਠੇ ਹੁੰਦੇ ਆ ਥੱਲੇ। ਸੋ ਬੇਨਤੀ ਹੈ ਸੰਗਤ ਨੂੰ, ਇੱਕ ਤਾਂ ਪਹਿਲੀ ਗੱਲ ਸਿਰ ਢੱਕ ਕੇ ਰੱਖਣਾ ਸਾਰਿਆਂ ਨੇ, ਇਹ ਧਿਆਨ ਰੱਖਣਾ। ਸਾਡੇ ਵੀਰ ਮੱਖਣ ਸਿੰਘ ਜੀ, ਮੱਖਣ ਸਿੰਘ ਜੀ ਜੋ ਪੱਤਰਕਾਰ ਨੇ, ਮੱਖਣ ਸਿੰਘ ਜੀ ਆਪ ਜੀ ਦਾ ਨਾਮ, ਇਹ ਆਪ ਜੀ ਵੀਡੀਓ ਬਣਾ ਰਹੇ ਨੇ ਤੇ ਸਾਰੀ ਸੰਗਤ ਦੀ ਵੀਡੀਓ ਬਣਾ ਕੇ ਨਾਲ ਦੀ ਨਾਲ ਨੈਟ ਤੇ ਪੈ ਜਾਣੀ ਆ, ਸਾਡੇ ਚੈਨਲ ਤੇ ਵੀ ਪੈ ਜਾਣੀ ਆ, ਇਹ ਭਾਈ ਸਾਹਿਬ ਵੀ ਪਾਉਣਗੇ। ਸੋ ਬੇਨਤੀ ਆ ਸਿਰ ਢੱਕ ਕੇ, ਬੱਚਿਆਂ ਨੂੰ ਵੀ ਬੇਨਤੀ ਆ ਸਿਰ ਢੱਕ ਕੇ, ਵਧੀਆ ਆਨੰਦ ਦੇ ਨਾਲ ਆਪਾਂ ਗੱਤਕੇ ਦੇ ਜੌਹਰ ਦੇਖਣੇ ਆ। ਸਿੰਘਾਂ ਨੂੰ ਬੇਨਤੀ ਆਓ ਜੀ ਆਪਾਂ ਗੱਤਕੇ ਦੇ ਜੌਹਰ ਦਿਖਾਈਏ। ਆ ਬੱਚਿਆਂ ਨੂੰ ਬੇਨਤੀ ਥੋੜਾ ਥੋੜਾ ਪਿੱਛੇ ਹਟੋ, ਤੁਸੀਂ ਥੋੜਾ ਜਿਹਾ ਪਿੱਛੇ ਹਟੋ, ਜਗ੍ਹਾ ਘੱਟ ਹੈ, ਹੋ ਜਾਓ ਪਿੱਛੇ। ਜਿਹੜੇ ਬੈਠ ਸਕਦੇ ਹੋ ਬਹਿ ਜਾਓ। ਹੁਣ ਬੁਲਾਉਣੇ ਵਾਲਿਆਂ ਨੂੰ ਬੇਨਤੀ ਹੈ ਵੀ ਹੁਣ ਤੁਸੀਂ ਥੋੜਾ ਟਿਕਾ ਰੱਖੋ, ਬਾਅਦ ਦੇ ਵਿੱਚ ਸਿਖਾ ਦਿਓ ਜਾਂਦੇ ਹੋਇਆਂ ਨੂੰ। ਪਿੱਛੇ ਨੂੰ ਹੋ ਜਾਓ ਜੀ ਥੋੜਾ ਥੋੜਾ, ਜੇ ਜਗ੍ਹਾ ਹੈਗੀ ਆ, ਇੱਧਰ ਜਗ੍ਹਾ ਹੈਗੀ ਆ, ਤੁਸੀਂ ਥੋੜਾ ਜਿਹਾ ਪਿੱਛੇ ਹਟ ਜਾਓ, ਇੱਧਰ ਘੱਟ ਹੈ ਜਗ੍ਹਾ। ਤੁਸੀਂ
ਹੱਥ 'ਚ ਤੇਗਾ ਆਇਆ ਮੈਂ ਤਾਜ ਤੈਨੂੰ ਮੈਂ ਦੇਖਾਂ, ਮੰਨਦੇ ਨਹੀਂ ਹਾਰ, ਦਿੰਦੇ ਆ ਪਾਰ, ਵੈਰੀ ਦੀ ਪਿੱਠ ਤੇ ਕਰਦੇ ਨੇ ਵਾਰ, ਸਿੱਧਾ ਹਿੱਕ ਤੇ ਕਰਦੇ ਆ ਸ਼ੂਟ, ਸਿੱਧਾ ਹਿੱਕ ਤੇ ਕਰਦੇ ਆ ਸ਼ੂਟ। ਕਾਲੇ ਨੀਲੇ ਤੋੜਦੇ ਕਿਲੇ, ਦੇਗਾ ਸ਼ਬਦੇ ਨੈਣ ਨਸ਼ੀਲੇ, ਖੋਰੀ ਮੁੱਲੇ ਸਭ ਜ਼ਹਿਰੀਲੇ ਤੇ ਜਿੱਥੇ ਕਾਲੇ ਨੀਲੇ ਤੋੜਦੇ ਕਿਲੇ, ਦੇਗਾ ਸ਼ਬਦੇ ਨੈਣ ਨਸ਼ੀਲੇ, ਖੋਫ ਨਹੀਂ ਮੰਨਦੇ ਸਭ ਜ਼ਹਿਰੀਲੇ, ਆਉਂਦੇ ਜਿੱਥੇ ਮਿਲੇ ਛੱਡ ਕੇ ਬੱਕਰੇ ਸ਼ਬਦੇ ਲੱਕੇ ਝੂਠ
ਵਾਹ ਜੀ ਵਾਹ, ਖਿੱਚ ਕੇ ਲਾਓ ਵੀ। ਉਹ ਭਾਵੇਂ ਸਿੰਘਾ ਭਾਈ ਬੂਟਾ ਸਿੰਘ ਤੇ ਭਾਈ ਗੁਰਿੰਦਰ, ਵਾਹ।
ਦਾ ਰੂਪ।
ਹਾਂਜੀ, ਆ ਵੀ ਭਾਈ ਗੁਰਪ੍ਰੀਤ ਸਿੰਘ ਤੇ ਭਾਈ ਲਵਪ੍ਰੀਤ।
ਤੇ ਜਾਂਦੇ ਆ ਗਿਆ ਸ਼ੌਂਕੀ ਵੇਖ ਕੇ ਤੇ ਜਾਂਦੇ ਭੌਂਕੀ ਉਹਦੀ ਚੜਾਈ ਨੂੰ ਕਿੱਥੇ ਜਾਂਦੇ ਮੈਂ ਬੱਲੇ। ਤੇ ਜਾਂਦੇ ਆ ਗਿਆ ਸ਼ੌਂਕੀ ਤੇ ਜਾਂਦੇ ਭੌਂਕੀ ਉਹਦੀ ਚੜਾਈ ਨੂੰ
ਹਾਂਜੀ,
ਉਹ ਭਾਈ ਆ ਸੰਗਤ ਮਾੜਾ ਜਿਹਾ ਪਿੱਛੇ ਹਟ ਜਾਓ, ਸਾਰਿਆਂ ਨੂੰ ਦੇਖ ਜਾਓ।
ਕਿੱਥੇ ਜਾਂਦੇ ਛੋਟੇ ਨੂੰ ਮੰਦੀ ਦੁਨੀਆ ਦਾ ਮੱਝ ਦਾ ਚੁਣਿਆ ਗੈਰ ਦੇ ਪੈਰ ਨਹੀਂ ਬੁੜੇ ਲੋਕੀ ਉਹ ਕੱਟਾ ਜੇਲ੍ਹ ਚ ਬੈਠਾ।
ਸਰਪੰਚ ਸਾਹਿਬ।
ਉਹ ਭਾਈ ਸਿੰਘਾ ਨਹੀਂ ਰੀਸਾ, ਭਾਈ ਲਵਪ੍ਰੀਤ ਸਿੰਘ ਤੇ ਭਾਈ ਗੁਰਪ੍ਰੀਤ। ਵਾਹ,
ਟਾਲਾ ਪਿੱਛੇ ਖੰਡੇ ਉਸਤਾਦ ਸਪੀਡ ਦੇ ਪੂਰੇ ਚੰਡੇ ਗਰੁੱਪ ਦਾ ਮਿਲਾ ਪੰਗੇ ਬੱਚ ਕੰਡੇ ਸਾਫੜੀ ਧੰਦੇ ਆਪਣੇ ਗੰਦੇ ਤੇਰੇ ਬੱਗੇ ਕਈ ਨੇ ਟਕੇ ਕੇ ਸਾਨੂੰ ਕੋਲ ਨਹੀਂ ਖੰਨੇ ਸੁੱਕੇ ਬਰਕਾ ਅੰਦਰ ਫਰਮੇ ਵੇਖਦਾ ਗਈ ਕਰਦੇ ਜਲੂਸ
ਹਰਮਨ ਸਿੰਘ ਉਹ ਭਾਈ ਸਿੰਘਾ ਆ ਵੀ ਭਾਈ ਗੁਰਪ੍ਰੀਤ ਸਿੰਘ ਤੇ ਭਾਈ ਹਰਮਨ ਸਿੰਘ।
ਨਿੱਕੇ ਤੋਂ ਚੰਗੀ ਕੰਮ ਨੇ ਚੰਗੀ ਦਰ ਵਿੱਚ ਰਹਿੰਦੇ ਕਾਦੀ ਤੰਗੀ ਸਾਥੋਂ ਸਾਡੇ ਕਹਿੰਦੇ ਪੱਕੀ ਜੋਤ ਉਹਨਾਂ ਦੀ ਠੋਕਦਾ ਮੰਗੀ। ਨਿੱਕੇ ਤੋਂ ਚੰਗੀ ਕੰਮ ਨੇ ਚੰਗੀ ਦਰ ਵਿੱਚ ਰਹਿੰਦੇ ਕਾਦੀ ਤੰਗੀ ਇਹਦੇ ਪੱਕੀ ਜੋਤ ਉਹਨਾਂ ਦੀ ਠੋਕਦਾ ਮੰਗੀ ਸੱਤਿਆ ਕਰਦੇ ਪਾਣੀ
ਉਹ ਭਾਵੇਂ ਸਿੰਘਾ ਨਹੀਂ ਰੀਸਾ, ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੀ ਅਣਖ ਮਾਰਿਆ ਕੌਮ ਤਾਂ ਮਰ ਜਾਂਦੀ। ਉਸ ਕੌਮ ਨੂੰ ਸਦਾ ਇਤਿਹਾਸ ਬੂਝੇ, ਉਹ ਜਿਹਦੀ ਆਸਾਂ ਦੁੱਖ ਨੇ ਜਰ ਜਾਂਦੀ, ਉਹ ਜਿਹਦੀ ਆਸਾਂ ਦੁੱਖ ਨੇ ਜਰ ਜਾਂਦੀ। ਭਾਈ ਗੁਰਿੰਦਰ ਸਿੰਘ ਵਾਹ, ਨਹੀਂ ਰੀਸਾ, ਵਾਹ। ਇਹ ਭਾਈ ਜਸਪ੍ਰੀਤ ਸਿੰਘ ਜੱਸੂ।
ਸਿੰਘਾਂ ਮਨ ਵਿੱਚ ਕਿਸੇ ਲਈ ਕੋਈ ਵੈਰ ਨਾ ਰੱਖਿਆ ਏ,
ਆਓ ਜੀ,
ਪੰਗਾ ਲੈਣ ਵਾਲਾ ਸੁੱਤਾ ਨਾ ਬਚਿਆ ਏ।
ਇਹ ਬਾਤ ਬਹੁਤ ਵਧੀਆ। ਦੇਖੋ ਜੀ, ਤੁਹਾਡੇ ਪਿੰਡ ਦੇ ਬੱਚੇ ਇਸ ਵਾਰ ਨਿੱਤਰੇ ਆ, ਛੋਟੇ ਛੋਟੇ ਬੱਚੇ ਗੱਤਕੇ ਦੇ ਵਿੱਚ ਆ ਕੇ ਨਿੱਤਰਿਆ। ਕੋਈ ਹਰੇਕ ਦੇ ਵੱਸ ਦੀ ਗੱਲ ਨਹੀਂ ਹੁੰਦੀ ਵੀ ਆ ਕੇ ਪੰਡਾਲ ਦੇ ਵਿੱਚ ਸ਼ਸਤਰ ਚੱਕ ਲਓ। ਜਿਹਦੇ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਆ ਉਹੀ ਆ। ਦੇਖੋ, ਇਹਨਾਂ ਦਾ ਆਪਾਂ ਮਾਣ ਸਤਿਕਾਰ ਕਰਨਾ ਬੱਚਿਆਂ ਦਾ, ਤੁਹਾਡੇ ਪਿੰਡ ਦੇ ਬੱਚੇ ਨੇ, ਇਹਨਾਂ ਦਾ ਬੱਚਿਆਂ ਦਾ ਮਾਣ ਸਤਿਕਾਰ ਜ਼ਰੂਰ ਕਰਨਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਵਧੀਆ ਟੀਮ ਖੜੀ ਕਰ ਸਕਣ। ਸੋ ਬੇਨਤੀ ਹੈ, ਇੱਥੋਂ ਹੀ ਚੱਲਣਾ। ਛੋਟੇ ਛੋਟੇ ਬੱਚਿਆਂ ਦੀ ਸ਼ੁਰੂਆਤ ਹੁੰਦੀ ਹੈ, ਅੱਗੇ ਜਾ ਕੇ ਅਸੀਂ ਵੀ ਐਡੇ ਐਡੇ ਹੁੰਦੇ ਸੀ, ਅਠਾਰਾਂ ਸਾਲ ਪਹਿਲਾਂ ਐਡੇ ਐਡੇ ਹੁੰਦੇ ਸੀ ਜਦੋਂ ਅਸੀਂ ਸਾਡੇ ਪਿੰਡ ਦੀ ਟੀਮ ਬਣਾਈ ਸੀ। ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਪਿੰਡਾਂ ਤੱਕ ਅਸੀਂ ਘੁੰਮ ਆਏ। ਸੋ ਬੇਨਤੀ ਹੈ ਸਾਰੀ ਸੰਗਤ ਨੂੰ, ਇਹਨਾਂ ਬੱਚਿਆਂ ਦਾ ਹੌਸਲਾ ਅਫਜ਼ਾਈ ਜ਼ਰੂਰ ਕਰਨਾ ਹੈ, ਤੁਹਾਡੇ ਪਿੰਡ ਦੇ ਆ। ਅਸੀਂ ਨਹੀਂ ਕਹਿੰਦੇ ਸਾਨੂੰ ਕੋਈ ਮਾਇਆ ਦਿਓ, ਆਪਦੇ ਪਿੰਡ ਦੇ ਬੱਚਿਆਂ ਦਾ ਜ਼ਰੂਰ ਸਤਿਕਾਰ ਕਰੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਧ ਚੜ੍ਹ ਕੇ ਤੁਹਾਡੇ ਪਿੰਡ ਦੇ ਵਿੱਚ ਸੇਵਾ ਕਰ ਸਕਣ। ਐਤਕੀ ਜੇ ਚਾਰ ਨੇ, ਗਾਂਹ ਨੂੰ ਦਸ ਹੋਣ।
ਠੀਕ ਆ ਬਾਬਾ ਜੀ।
ਹਾਂਜੀ ਹਾਂਜੀ, ਇਹ ਸਾਰਿਆਂ ਦਾ ਸਤਿਕਾਰ ਕਰਨਾ ਹੈ। ਸਾਊਂਡ ਪਲੇ ਕਰੋ ਜੀ।
ਆਓ ਬੱਚਿਆਂ ਦੀ ਮਾਲਾ ਲੈ ਜਾਓ ਬਾਬਾ ਜੀ ਇਹਨਾਂ ਨੂੰ।
ਸਿੰਘਾਂ ਮਨ ਵਿੱਚ ਕਿਸੇ ਲਈ ਕੋਈ ਵੈਰ ਨਾ ਰੱਖਿਆ ਏ। ਪੰਥ ਨੇ ਪੰਗਾ ਲੈਣ ਵਾਲਾ ਸੁੱਕਾ ਨਾ ਬਚਿਆ ਏ।
ਬਹੁਤ ਸਾਰੇ ਸਤਿਕਾਰ ਬਾਬਾ ਜੀ ਵੱਲੋਂ, ਜੋ ਸਾਡੇ ਗਿਆਨ ਸਿੰਘ ਬਾਬਾ ਕਾਲਾ ਜੀ, ਉਹਨਾਂ ਵੱਲੋਂ ਇਹਨਾਂ ਬੱਚਿਆਂ ਦਾ ਹੌਸਲਾ ਅਫਜ਼ਾਈ, ਬਹੁਤ ਬਹੁਤ ਧੰਨਵਾਦ ਹੈ। ਆਓ ਜੀ।
ਨਿਸ਼ਾਨੇ ਲਾਉਂਦਾ ਰਣ ਵਿੱਚ ਵੀਰ ਖਾਲਸਾ, ਨਿਸ਼ਾਨੇ ਲਾਉਂਦਾ ਰਣ ਵਿੱਚ ਵੀਰ ਖਾਲਸਾ, ਨਿਸ਼ਾਨੇ ਲਾਉਂਦਾ ਰਣ ਵਿੱਚ ਵੀਰ ਖਾਲਸਾ।
ਸੌ ਰੁਪਈਆ ਪੰਜੇ ਬਾਰੇ ਸਾਹਿਬਾਨਾਂ ਵੱਲੋਂ ਗੱਤਕੇ ਖਾੜੇ ਦੀ ਪਹੁੰਚਾਇਆ ਭੈਣਾਂ ਵੱਲੋਂ, ਬਹੁਤ ਸਾਰਾ ਸਤਿਕਾਰ ਭੈਣਾਂ ਵੱਲੋਂ, ਧੰਨਵਾਦ ਹੈ ਭੈਣੋ, ਇਹਨਾਂ ਬੱਚਿਆਂ ਦਾ ਸਤਿਕਾਰ ਕੀਤਾ ਹੈ, ਇਹਨਾਂ ਸ਼ਾਸਤਰਾਂ ਦਾ ਸਤਿਕਾਰ ਕੀਤਾ, ਬਹੁਤ ਬਹੁਤ ਧੰਨਵਾਦ ਹੈ। ਆਓ ਜੀ।
ਕਿਸੇ ਲਈ ਕਦੇ ਖਾਲਸਾ ਮਰਨੋਂ ਨਾ ਡਰਿਆ ਏ।
ਆਓ ਜੀ।
ਗੁਰੂ ਗੋਬਿੰਦ ਸਿੰਘ ਖਾਲਸੇ
ਛੋਟੇ ਛੋਟੇ ਬੱਚਿਆਂ ਦਾ ਸਤਿਕਾਰ ਕੀਤਾ ਹੈ, ਬਹੁਤ ਬਹੁਤ ਧੰਨਵਾਦ ਹੈ ਭੈਣਾਂ ਦਾ।
ਕੌਣ ਮੰਗ ਟੱਕਰੀ ਨਾ ਮਰਦ ਦਲੇਰਾਂ ਨਾਲ।
ਉਹ ਭਾਈ ਸਿੰਘਾ, ਇਹ ਆ ਬਾਈ ਲਵਪ੍ਰੀਤ ਸਿੰਘ, ਦੇਖ ਕੇ ਪਿੱਛੇ ਦੇਖ ਕੇ ਵੀ ਧਿਆਨ ਨਾਲ ਆਵਾਜ਼ ਖੋਲ ਦੇ ਵੀ ਥੋੜ ਦੀ। ਵਾਹ ਜੀ ਵਾਹ। ਉਹ ਮੇਰੀ ਦੂਸਰਾ ਦਸ ਤੋਂ ਬਾਹਰ। ਵਾਹ ਜੀ ਵਾਹ। ਆਓ ਜੀ।
ਅਸਲੀ ਸਿੰਘ ਸੂਰਮੇ ਕਦੇ ਗੁਲਾਮੀ ਕਰਦੇ ਨਾ, ਮੌਤ ਨੂੰ ਬਾਹਾਂ ਵਿੱਚ ਲੈ ਕੇ ਇਹ ਮਰਨੋਂ ਡਰਦੇ ਨਾ। ਵੀਰ ਖਾਲਸਾ ਗੱਜਦਾ ਵੇਖੋ ਵਿੱਚ ਮੈਦਾਨਾਂ ਦੇ, ਕੌਮ ਦੀ ਸ਼ਾਨ ਵਧਾਉਂਦਾ ਵੇਖੋ ਖੇਡ ਕੇ ਜਾਨਾਂ ਦੇ। ਇਹ ਹੈ ਸਾਡੀ ਕੌਮ ਜਿਹਨੇ
ਧੰਨਵਾਦ ਹੈ ਜੀ, ਬਹੁਤ ਸਾਰਾ ਸਤਿਕਾਰ ਹੋਰ। ਅੱਖ 'ਚ ਸਲਾਈ ਵੱਜਦੀ ਇਹ ਸਾਡਾ ਛੋਟਾ ਜਿਹਾ ਭਤੀਜੀ ਹਰਮਨ ਸਿੰਘ ਪਹਿਲੇ ਸਾਲ ਹੀ ਰੱਖਿਆ, ਇਸ ਸਾਲ ਕੱਢ ਕੇ ਮਾਰੇ ਜਾਏ ਦੂਜਾ ਪ੍ਰੋਗਰਾਮ ਹੈ, ਕੱਲ੍ਹ ਤੋਂ ਕਿੱਥੇ ਸੀ, ਅੱਜ ਦੂਜਾ ਪ੍ਰੋਗਰਾਮ ਹੈ ਇਹਦਾ। ਦੇਖੋ ਕਿੱਥੋਂ ਕਰਕੇ ਆਪਣੇ ਖੇਤਾਂ ਦੇ ਵਿੱਚ ਸ੍ਰੀ ਸਾਹਿਬ ਲੈ ਕੇ ਕਿਵੇਂ ਸੁਰਮਾ ਪਾ ਰਿਹਾ ਹੈ।
ਸਿੱਖ ਜਿਹਦੇ ਨਾਲ ਹਾਰ ਜੇ, ਕਿਹਦੇ ਵਿੱਚ ਹੌਸਲਾ ਸੀ, ਅੰਡੇ ਵਿੱਚੋਂ ਜੰਮਿਆਂ ਨੂੰ ਅੱਖ ਵਿੱਚ ਅੱਖ ਪਾ ਕੇ ਸਿੱਧਾ ਲਲਕਾਰ ਜੇ। ਸਦੀਆਂ ਦੀ ਖੋਜ ਪਿੱਛੋਂ ਸਾਹਮਣੇ ਇਹ ਗੱਲ ਆਈ।
ਆਓ ਜੀ, ਮੋਮ ਦੀ ਥੈਲੀ ਲਿਆਓ ਜੀ।
ਹੱਥ 'ਚ ਤੇਗਾ ਆਇਆ ਮੈਦਾਨ
ਮੋਮ ਦੀ ਥੈਲੀ ਲਿਆ ਦਿਓ।
ਹਿੱਟ ਕਰਦੀਆਂ।